ਬਾਈ ਇੱਕ ਚੀਜ਼ ਹੋਰ ਹੈਗੀ, ਲੋਕ ਨਾ ਘਾਟੇ ਦਾ ਸੌਦਾ ਕਹਿੰਦੇ ਆ ਪਸ਼ੂਆਂ ਨੂੰ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਆਪਣੇ ਵਾਸਤੇ ਤਾਂ ਬਈ ਜਿੱਦਾਂ ਇਹ ਲੱਗੇ ਨਫਾ ਹੀ ਹੈ, ਘਾਟਾ ਤਾਂ ਦੇਖਿਆ ਨਹੀਂ।
ਠੀਕ ਆ ਬਾਈ।
ਠੀਕ ਹੈ।
ਤੇ ਵੀ ਇਹ ਕੀ ਕਾਰਨ ਹੁੰਦਾ ਬਾਈ ਜਿਹੜੇ ਭਰਾ ਕਹਿੰਦੇ ਆ ਘਾਟੇ ਦਾ ਸੌਦਾ ਗਾ, ਤੁਹਾਨੂੰ ਕੀ ਲੱਗਦਾ ਵੀ ਕਿੱਥੇ ਕਮੀ ਹੁੰਦੀ ਉਹਨਾਂ 'ਚ?
ਬਾਕੀ ਬਈ ਸਾਰਿਆਂ ਦੀ ਅੱਡੋ ਅੱਡੀ ਸੋਚ ਆ ਯਾਰ, ਸਾਂਭਾਂਗੇ ਆਪੀ ਨਫਾ ਦੇਣਗੇ।
ਠੀਕ ਆ ਬਾਈ।
ਤੇ ਬਾਕੀ ਜਿਹੜੀ ਮੇਨ ਗੱਲ ਆ ਜਾਂਦੀ ਹੈ ਬਾਈ ਨਸਲ ਸੁਧਾਰ ਤੇ, ਜਿਵੇਂ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ, ਤੁਹਾਨੂੰ ਜਿਹੜਾ ਗਾਈਡ ਕਰ ਰਿਹਾ ਕੋਈ ਪਿੱਛੇ, ਕੋਈ ਨਾ ਕੋਈ ਤਾਂ ਹੋਊਗਾ ਚਿਹਰਾ, ਵੀ ਉਹ ਕੌਣ ਗਾਈਡ ਕਰ ਰਿਹਾ ਵੀ ਚੰਗੇ ਸੀਮਨ ਜਿਹੜੇ ਤੁਸੀਂ ਭਰ ਰਹੇ ਹੋਗੇ?
ਹਾਂਜੀ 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 ਹਾਂਜੀ। ਗਾਈਡ ਬਾਈ ਹੁਣ ਇੱਕ ਤਾਂ ਮੰਨ ਲਓ ਤੁਸੀਂ ਸਾਰਾ ਆਨਲਾਈਨ ਹੋਇਆ ਪਿਆ ਅੱਜ ਦੇ ਟਾਈਮ ਤੇ, ਆਨਲਾਈਨ ਦੇਖੀ ਜਾਂਦੇ ਕਿਹੜੇ ਦੇ ਰਿਕਾਰਡ ਚੰਗੇ, ਕਿਹੜੇ ਦੇ ਉਹ। ਦੂਜੇ ਨੰਬਰ ਤੇ ਬਾਈ ਡਾਕਟਰ ਦਾ ਸਾਰਿਆਂ ਨਾਲੋਂ ਵੱਡਾ ਯੋਗਦਾਨ।
ਠੀਕ ਹੈ ਬਾਈ।
ਆਪਾਂ ਐਵੇਂ ਕਹੀਏ ਕਿਉਂ ਡਾਕਟਰ ਦਾ ਵੀ ਬਹੁਤ ਵੱਡਾ ਰੋਲ ਹੈ, ਜੇ ਨਕਲੀ ਸੀਮਨ ਵੇਚੀ ਗਿਆ ਉਹ ਆਪਦੇ ਪ੍ਰੋਫਿਟ ਦਾ ਮਾਰਾ।
ਮੈਂ ਕਹੂੰਗਾ ਉਹ ਵੀਰ ਦਾ ਨਾਮ ਜ਼ਰੂਰ ਲਓ ਜਿਹੜਾ ਤੁਹਾਡਾ ਕੰਟੈਕਟ।
ਉਹਦਾ ਬਾਈ ਕੁਲਵਿੰਦਰ ਡਾਕਟਰ ਆਪਣੇ ਉਥੋਂ ਜਦੋਂ ਇੰਟਰਵਿਊ ਕਰੀ ਸੀ, ਜਦੋਂ ਜਿੱਤੀ ਸੀ ਝੋਟੀ, ਉਹ 'ਚ ਵੀ ਆਇਆ ਸੀਗਾ ਬਾਈ।
ਕੀ ਨਾਮ ਦੱਸਿਆ? ਕੁਲਵਿੰਦਰ।
ਹਾਂ, ਕੁਲਵਿੰਦਰ ਡਾਕਟਰ ਜੀ
ਕਿੱਥੋਂ ਦੇ ਆ ਬਾਈ?
ਕਿਹੜੇ ਪਿੰਡ ਦਾ?
ਕਿੱਥੋਂ ਦਾ ਹੀ ਹੈ ਜੀ, ਆਪਣੇ ਪਿੰਡ ਦਾ ਹੀ ਹੈ।
ਪਿੱਥੋਂ ਦਾ ਹੀ ਹੈ। ਠੀਕ ਹੈ। ਸਾਰੀ ਦੇਖ ਰੇਖ ਤੁਹਾਡੇ ਜਾਨਵਰਾਂ ਦੀ ਯਾਨੀ ਕਿ ਉਹ ਕਰਦਾ ਹੈਗਾ।
ਹਾਂ ਬਾਈ ਉਹੀ ਹੈ।
ਠੀਕ ਹੈ।
ਬਾਕੀ ਬਾਈ ਡਾਕਟਰ ਸਾਰੇ ਸਤਿਕਾਰਯੋਗ ਹੀ ਨੇ, ਕੋਈ ਉਹ ਨਾ ਵੀ ਚੱਲ ਚੰਗੀ ਗੱਲ ਹੈ, ਜੇ ਚੰਗਾ ਗਾਈਡ ਕਰਾਂਗੇ ਤੇ ਚੰਗੀ ਨਸਲ ਸੁਧਰੂਗੀ,
ਬਿਲਕੁਲ ਬਿਲਕੁਲ
ਹਾਂ ਬਾਈ।
ਠੀਕ ਹੈ ਨਾ।
ਬਿਲਕੁਲ। ਜੇ ਕੋਈ ਚੰਗੀ ਬਰੀਡ ਦਾ ਜਾਨਵਰ ਆਇਆ ਜਾਂ
ਬਾਕੀ ਚੰਗੇ ਸੀਮਨ ਰੱਖੋ, ਡੁਪਲੀਕੇਟ ਤੇ ਕੰਮ ਨਾ ਕਰੋ ਹਨਾ।
ਬਿਲਕੁਲ।
ਬਾਈ ਮੈਂ ਹਰੇਕ ਬਰੀਡਰ ਭਰਾ ਨੂੰ ਇੱਕ ਗੱਲ ਕਹੂੰਗਾ, ਇੱਥੇ ਜਦੋਂ ਵੀ ਕੋਈ ਸੀਮਨ ਭਰਾਉਣਾ ਹੈ ਡਾਕਟਰ ਤੋਂ ਸਟਰਾ ਜ਼ਰੂਰ ਲਓ, ਕਿਉਂਕਿ ਤੁਹਾਨੂੰ ਪਤਾ ਲੱਗ ਸਕੇ, ਹੋਰ ਬੰਦੇ ਨੂੰ ਦਿਖਾਓਗੇ ਵੀ ਹਾਂ ਯਾਰ ਆਪਾਂ ਨੂੰ ਸਹੀ ਚੀਜ਼ ਮਿਲੀ ਹੈ।
ਹਾਂ
ਅੱਛਾ, ਹੁਣ ਇਹ ਬੱਸੀ ਹੈ ਜਿਵੇਂ ਛੋਟੀ ਹੈ, ਕਿੰਨੇ ਮਹੀਨਿਆਂ ਦੀ ਕਿਹਾ ਤੁਸੀਂ?
ਆ ਬਾਈ 45 ਦਿਨਾਂ ਦੀ ਆ ਕੁੱਲ ਹਜੇ।
45 ਦਿਨਾਂ ਦੀ ਹੈ। ਹੁਣ ਇਹਨੂੰ ਚੰਗੇ ਇੱਕ ਮੰਨ ਵੀ ਇਹਦਾ ਫਸਟ ਆ ਗਈ ਆਲ ਇੰਡੀਆ ਦੇ ਵਿੱਚ, ਇਹਨੂੰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਕੰਟੀਨਿਊ ਹਨਾ ਪਹਿਲੇ ਨੰਬਰ ਤੇ ਲਿਆਉਣਾ ਹੈ।
ਹਾਂਜੀ ਹਾਂ ਹਾਂਜੀ ਹਾਂ
ਇਹਦੀ ਸਾਂਭ ਸੰਭਾਲ ਕਰੀਏ ਆਪਾਂ ਪੂਰੀ ਕਰਨੀ ਹੈ, ਖੁਰਾਕ ਤੇ ਧਿਆਨ ਰੱਖਣਾਗਾ।
ਹਾਂਜੀ ਹਾਂ।
ਉਹ ਕਿਹੜੇ ਢੰਗ ਨਾਲ ਇਹਨੂੰ ਤਿਆਰ ਕਰੋਗੇ, ਇਹਦੇ ਬਾਰੇ ਵਿਸਤੇਰ ਨਾਲ ਦੱਸੋ।
ਬਾਈ ਕੇਰਾਂ ਤਾਂ ਹੁਣ 3 ਮਹੀਨੇ ਤਾਂ ਆਪਾਂ ਪੂਰਾ ਦੁੱਧ ਛੱਡਿਆ ਇਹਨੂੰ।
ਕਿੰਨਾ ਦੁੱਧ ਛੱਡੋਗੇ ਇੱਕ ਡੰਗ ਦਾ?
ਐ ਮੰਨ ਲਾ ਵੀ 3 ਟਾਈਮ ਦੁੱਧ ਪੀਂਦੀ ਆ, 2-2 ਕਿਲੋ ਦੁੱਧ ਪੀਂਦੀ ਆ 3 ਟਾਈਮ।
ਕਿੰਨੇ ਦਿਨਾਂ ਦੀ ਆ
ਠੀਕ ਹੈ ਵੀਰੇ।
ਉਦੋਂ ਮੁੜ ਕੇ ਉਦੋਂ ਫੀਡ ਆ ਇਹਨੂੰ
ਬਾਈ ਇਹ?
45 ਦਿਨ।
ਸੁੱਕੀ।
45 ਦਿਨਾਂ ਵੀਰੇ।
ਠੀਕ ਹੈ ਵੀਰੇ।
ਹਾਂ, ਉਦੋਂ ਮੁੜ ਕੇ ਫੀਡ ਤੇ ਲੱਗ ਜਾਂਦੀ ਆ ਹੌਲੀ ਹੌਲੀ, ਫਿਰ ਫੀਡ ਹੀ ਚੱਲਦੀ ਆਪਾਂ ਬਈ ਘਰ ਦੂਈ ਤਿਆਰ ਕਰਾਉਣੇ ਆ।
ਫੀਡ ਕਿਹੜੀ ਯੂਜ਼ ਕਰਦੇ ਹੋ ਤੁਸੀਂ? ਘਰ ਦੀ ਤਿਆਰ ਕਰਾਉਂਦੇ ਹੋ।
ਹਾਂ
ਠੀਕ ਹੈ। ਫਿਰ ਫੀਡ ਤੇ ਰਹੂ ਕੱਲੀ ਇਹ, ਕੋਈ ਹਰਾ ਚਾਰਾ ਵਗੈਰਾ ਜਾਂ ਤੂੜੀ?
ਹਾਂ, ਹਰਾ ਚਾਰਾ ਲੱਗੂ ਬਈ ਨਾਲ।
3 ਮਹੀਨੇ ਤੋਂ ਬਾਅਦ।
ਹਾਂ ਹਾਂਜੀ,
ਠੀਕ ਹੈ। ਤੇ ਇਸ ਤੇ ਇਹ ਢੰਗ ਨਾਲ। ਤੇ ਪਾਣੀ ਕਿੰਨਾ ਕੁ ਦਿੰਦੇ ਹੋ ਬਾਈ? ਇੱਕ ਨਹੀਂ, 3 ਮਹੀਨੇ ਤੋਂ ਬਾਅਦ ਦੇਣ ਲੱਗੋਗੇ।
ਪਾਣੀ ਹਜੇ ਬਈ ਬੰਦ ਹੈ ਇਹਦਾ। ਹਾਂ ਹਾਂਜੀ
ਠੀਕ ਹੈ। ਉਹ ਮਤਲਬ ਮੂਹਰੇ ਪਿਆ ਰਹੂਗਾ ਉਹਨਾਂ ਟਾਈਮ ਜਿੰਨਾ ਪੀਣਾ।
ਹਾਂਜੀ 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 ਹਾਂ।
ਬਾਕੀ ਬਾਈ ਇਹਨੂੰ ਜਾਨਵਰਾਂ ਨੂੰ ਤੁਸੀਂ ਖੁੱਲਾ ਛੱਡਿਆ ਹੋਇਆ ਕਿ ਕਿਵੇਂ?
ਨਾ ਬਈ ਖੁੱਲੇ ਆ, ਆਦਾ ਪਿੰਜਰੇ ਚ ਆਉਂਦੀ ਆ ਹੁਣ ਬੰਨ ਦਾ ਕਰਕੇ, ਮੇਲਿਆਂ ਦਾ ਕਰਕੇ ਗਿਆ ਪਿੰਜਰੇ ਸੀ ਤੇ ਉਹ ਬਾਕੀ ਜਾਨਵਰ ਜਿਹੜੇ ਕੱਟੇ ਕੱਟੀ ਆ ਛੋਟੇ, ਉਹ ਖੁੱਲੇ ਹੀ ਰਹਿੰਦੇ ਆਪਣੇ।
ਸਾਰੇ ਖੁੱਲੇ ਆ? ਹਾਂ ਹਾਂਜੀ ਵੀਰੇ, ਖੁੱਲੇ ਹੀ ਰਹਿੰਦੇ ਆ ਵੀ ਖੁੱਲੇ ਜ਼ਿਆਦਾ ਛੱਡ ਕੇ ਨਾ ਫੁਰਦੇ ਹੈਗੇ।
ਹਾਂ, ਠੰਡੇ ਰਹਿੰਦੇ ਆ ਬਈ, ਵਧੀਆ ਜਾਨਵਰ, ਐ ਟੱਚ ਵੀ ਨਹੀਂ ਕਰਦੇ।
ਠੀਕ। ਹਾਂ, ਜਿਵੇਂ ਹੁਣ ਜਮਾਂ ਸੀਲ ਹੋਈ ਖੜੀ ਐ ਇਹ, 2 ਘੰਟੇ ਮੈਨੂੰ ਲੱਗਦਾ ਊਂ ਵੀ ਹੱਥ ਫੇਰੀ ਤੇ ਲਾਉਂਦੇ ਹੋਣਗੇ ਦੀ ਸਵੇਰੇ ਸ਼ਾਮ, ਹਨਾ ਬਾਈ?
ਹਾਂ ਹਾਂ ਜੀ ਹਾਂ ਬਈ, ਬਸ ਚੌੜ ਕਰੀਏ ਨੇ ਬਈ ਜਦੋਂ ਵਿਹਲੇ ਹੁੰਦੇ ਆਗੇ ਇਹਨਾਂ ਕਿ ਨਹੀਂ ਹੋ ਜਾਂਦੇ ਆ।
ਇਹੀ ਪਿਆਰ ਹੈਗਾ ਹਨਾ।
ਹਾਂ ਜੀ ਹਾਂ।
ਠੀਕ ਹੈ। ਤੇ ਵਧੀਆ ਜਾਣਕਾਰੀ ਦਿੱਤੀ ਹੈ ਭਰਾਵਾ, ਧੰਨਵਾਦ ਹਨਾ। ਇੱਕ ਵਾਰ ਇਹਨੂੰ ਤੋਰਿਓ ਮਾੜੀ ਜੀ ਬਾਈ।
ਤੁਹਾਡਾ ਵੀ ਧੰਨਵਾਦ ਵੀਰੇ।
ਲਓ ਜੀ,
ਜਮਾ ਖੁੱਲੀ ਛੱਡਿਓ ਬਾਈ, ਸਾਰ ਤੋਂ ਖੜੀ ਰਹਿਣ ਦਿਓ ਕੋਈ ਨੀ।
ਹਾਂ ਵੀਰੇ।
ਲਓ ਜੀ।
ਲਓ ਵੀ ਦੇਖ ਸਕਦੇ।
ਤੇ ਕਮੈਂਟ ਜ਼ਰੂਰ ਕਰੋ ਭਰਾਵੋ ਹਨਾ ਕਿਵੇਂ ਲੱਗੀ। ਤੇ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਵੀਡੀਓ ਨਾਲ ਜੁੜੇ, ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।